ਹਾਂਜੀ ਦੋਸਤੋ, ਤੁਹਾਡੇ ਵਾਸਤੇ ਲੈ ਕੇ ਆਇਆ ਦੀਵਾਲੀ ਆਫਰ, ਦੀਵਾਲੀ ਧਮਾਕਾ। ਲੂਵਰ, ਚਾਰਕੋਲ ਸ਼ੀਟਾਂ, ਪੀਵੀਸੀ ਸ਼ੀਟਾਂ, ਅਕ੍ਰੈਲਿਕ ਸ਼ੀਟਾਂ, ਸੀਲਿੰਗ ਟਾਈਲਾਂ। ਤੁਹਾਨੂੰ ਦੀਵਾਲੀ ਦੀ ਡੈਕੋਰੇਸ਼ਨ ਤੇ ਕੋਠੀਆਂ, ਮਕਾਨਾਂ, ਦੁਕਾਨਾਂ ਵਾਸਤੇ ਡੈਕੋਰੇਸ਼ਨ ਵਾਸਤੇ ਇਹੋ ਜਿਹੀਆਂ ਇਹੋ ਜਿਹੀਆਂ ਆਈਟਮਾਂ ਦਿਖਾਵਾਂਗੇ ਕਿ ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ, ਪਰ ਅਸੀਂ ਦਿਖਾਉਂਦੇ ਦਿਖਾਉਂਦੇ ਨਹੀਂ ਥੱਕਦੇ। ਤਾਂ ਦੋਸਤੋ, ਡਿਜ਼ਾਈਨ ਤੁਹਾਨੂੰ ਦਿਖਾਵਾਂਗੇ, ਦੇਖੀ ਚੱਲਿਓ ਡਿਜ਼ਾਈਨ, ਨਵੇਂ ਨਵੇਂ ਰੰਗ, ਨਵੇਂ ਨਵੇਂ ਡਿਜ਼ਾਈਨ, ਲੇਟੈਸਟ ਡਿਜ਼ਾਈਨ। ਤਾਂ ਦੋਸਤੋ, ਦੀਵਾਲੀ ਦੇ ਸ਼ੁਭ ਮੌਕੇ ਤੇ ਆਫਰਾਂ ਲੱਗ ਚੁੱਕੀਆਂ ਨੇ, ਰੇਟਾਂ ਦੇ ਵਿੱਚ ਭਾਰੀ ਛੂਟ। ਤਾਂ ਡਿਜ਼ਾਈਨ ਤੁਹਾਨੂੰ ਇਹੋ ਜਿਹੇ ਇਹੋ ਜਿਹੇ ਦੇਵਾਂਗੇ ਜਿਹੜੇ ਤੁਸੀਂ ਕਦੇ ਦੇਖੇ ਵੀ ਨਹੀਂ ਹੋਣਗੇ। ਇਹਨਾਂ ਚੋਂ ਵੀ ਜੇ ਤੁਹਾਡੇ ਕੋਈ ਨਹੀਂ ਪਸੰਦ ਤਾਂ ਆਜੋ ਅੱਗੇ ਚੱਲਦੇ ਆਂ, ਹੋਰ ਤੁਹਾਨੂੰ ਡਿਜ਼ਾਈਨ ਦਿਖਾਉਣਾ। ਆਹ ਦੇਖੋ, ਇੱਥੋਂ ਲੱਗ ਜਾਓ ਧੁਰ ਤੋਂ ਧੁਰ ਤੱਕ, ਜਿੰਨਾ ਤੁਸੀਂ ਕਹੋ ਸਟਾਕ ਓਨਾ ਸਟਾਕ ਮਿਲ ਜੂ। ਜੇ ਤੁਸੀਂ ਕਹੋਗੇ ਤਾਂ ਦਸ ਕੋਠੀਆਂ ਦਾ ਸਟਾਕ ਤੁਹਾਨੂੰ ਤੁਹਾਡੀ ਸੋਚ ਨਾਲੋਂ ਦਸ ਗੁਣਾ ਵੱਧ ਸਟਾਕ ਮਿਲੂਗਾ। ਜੇ ਤੁਸੀਂ ਦਸ ਕੋਠੀਆਂ ਦਾ ਸਟਾਕ ਮੰਗੋਗੇ, ਤੁਹਾਨੂੰ ਸੌ ਕੋਠੀਆਂ ਤੱਕ ਵੀ ਸਟਾਕ ਮਿਲ ਜੂਗਾ। ਜਿਹੜਾ ਵੀ ਤੁਸੀਂ ਰੰਗ ਪਸੰਦ ਕਰੋ, ਜਿਹੜਾ ਵੀ ਤੁਸੀਂ ਡਿਜ਼ਾਈਨ ਪਸੰਦ ਕਰੋ, ਜਿੰਨੇ ਮਰਜ਼ੀ ਤੁਹਾਡੇ ਮਨ ਚਾਹੇ ਰੰਗ, ਤੁਹਾਡੇ ਮਨ ਚਾਹੇ ਡਿਜ਼ਾਈਨ। ਤਾਂ ਦੋਸਤੋ, ਦੇਖੀ ਚੱਲਿਓ ਰੰਗਾਂ ਦੇ ਰੰਗ, ਡਿਜ਼ਾਈਨਾਂ ਦੇ ਡਿਜ਼ਾਈਨ। ਤਾਂ ਦੋਸਤੋ, ਹੁਣ ਅਸੀਂ ਤੁਹਾਨੂੰ ਮਿਲਵਾਵਾਂਗੇ ਸ਼ੋਰੂਮ ਦੇ ਓਨਰ ਦੇ ਨਾਲ। ਇਹ ਨੇ ਜੀ ਰਕੇਸ਼ ਕੁਮਾਰ ਗਾਂਧੀ ਭੰਮੇ ਵਾਲੇ। ਇਹਨਾਂ ਤੋਂ ਆਫਰ ਪੁੱਛਾਂਗੇ ਵੀ ਦੀਵਾਲੀ ਤੇ ਤੁਹਾਡੇ ਵਾਸਤੇ ਕੀ ਆਫਰ ਲੈ ਕੇ ਆਏ ਨੇ। ਹਾਂਜੀ ਗਾਂਧੀ ਜੀ।
ਸਾਡੇ ਤਾਂ ਹੁਣ ਫੈਕਟਰੀ ਵਾਲੇ ਰੇਟ ਹੈ ਜੀ, ਹੋਲਸੇਲ ਰੇਟ 'ਚ ਦੇ ਰਹੇ ਹਾਂ ਮਾਲ। ਜਿੰਨਾ ਮਰਜ਼ੀ ਸਟਾਕ ਮੰਗੋ, ਓਨਾ ਹੀ ਮਿਲੂਗਾ ਤੁਹਾਨੂੰ।
ਤਾਂ ਦੋਸਤੋ, ਜਿਵੇਂ ਤੁਸੀਂ ਸੁਣਿਆ, ਜਿੰਨਾ ਮਰਜ਼ੀ ਤੁਸੀਂ ਸਟਾਕ ਲੈ ਸਕਦੇ ਹੋ ਹੋਲਸੇਲ ਰੇਟਾਂ ਤੇ, ਫੈਕਟਰੀ ਰੇਟਾਂ ਤੇ, ਫੈਕਟਰੀ ਰੇਟਾਂ ਤੇ। ਤੁਹਾਨੂੰ ਪੂਰੀ ਜਾਣਕਾਰੀ ਦੇਵਾਂਗੇ, ਕਿੰਨੇ ਫੁੱਟ ਦਾ ਕਿਹੜਾ ਲੂਵਰ ਮਿਲੂ, ਕੀ ਇਹਦਾ ਨਾਮ ਹੁੰਦਾ ਹੈ, ਸਾਰੀ ਜਾਣਕਾਰੀ ਵਿਸਤਾਰ ਦੇ ਵਿੱਚ ਦੱਸਾਂਗੇ ਦੋਸਤੋ। ਇੱਥੇ ਤੁਹਾਨੂੰ ਪੀਵੀਸੀ ਛੇ ਇੰਚ ਵੀ ਮਿਲੂਗਾ, ਸਾਢੇ ਛੇ ਇੰਚ ਵੀ ਮਿਲੂਗਾ। ਚਾਰਕੋਲ ਲੂਵਰ ਫੁੱਟ ਬਾਈ ਦਸ ਫੁੱਟ ਦਾ ਮਿਲੂਗਾ। ਚਾਰਕੋਲ ਸ਼ੀਟ ਦੋ ਬਾਈ ਛੇ ਫੁੱਟ ਦਾ ਮਿਲੂਗਾ। ਯੂਵੀ ਸ਼ੀਟ ਅੱਠ ਬਾਈ ਚਾਰ ਫੁੱਟ ਤਿੰਨ ਐਮਐਮ ਮਿਲਣਗੇ। ਪੀਵੀਸੀ ਲੂਵਰ ਫੁੱਟ ਬਾਈ ਦਸ ਫੁੱਟ ਮਿਲਣਗੇ। ਚਾਰਕੋਲ ਲੂਵਰ ਛੇ ਇੰਚ ਮਿਲਣਗੇ। ਚਾਰਕੋਲ ਪੀਵੀਸੀ ਮਿਕਸ ਲੂਵਰ ਫੁੱਟ ਬਾਈ ਦਸ ਫੁੱਟ ਦੇ ਮਿਲਣਗੇ। ਚਾਰਕੋਲ ਲੂਵਰ ਸੋਲਾਂ ਇੰਚ ਮਿਲਣਗੇ। ਤਾਂ ਦੋਸਤੋ, ਇੱਥੇ ਤੁਹਾਨੂੰ ਆਲ ਆਲ ਵੈਰਾਈਟੀ ਲੂਵਰ ਮਿਲਣਗੇ, ਆਲ ਰਾਊਂਡਰ, ਆਲ ਵੈਰਾਈਟੀ, ਯਾਨੀ ਕਿ ਸਾਰੀਆਂ ਵੈਰਾਈਟੀਆਂ ਇੱਕੋ ਛੱਤ ਥੱਲੇ ਮਿਲਣਗੀਆਂ। ਹੁਣ ਤੁਸੀਂ ਆਪਣੀ ਕੋਠੀ ਦੇ ਵਿੱਚ, ਆਪਣੇ ਮਕਾਨ, ਦੁਕਾਨ, ਸ਼ੋਰੂਮ ਦੇ ਵਿੱਚ ਜਿਹੋ ਜਿਹੀ ਮਰਜ਼ੀ ਡੈਕੋਰੇਸ਼ਨ ਕਰਵਾਉਣੀ ਹੋਵੇ, ਸਾਡੇ ਨਾਲ ਸੰਪਰਕ ਕਰੋ। JAI VINAYAK ਪੀਵੀਸੀ ਵਾਲ ਸ਼ੀਟਾਂ ਦਾ ਸ਼ੋਰੂਮ ਹੈ ਜੀ, ਨੇੜੇ ਚੁਗਲੀਘਰ ਮਾਨਸਾ ਫਰਨੀਚਰ ਮਾਰਕੀਟ ਦੇ ਵਿੱਚ।
ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈ, ਹੁਣੇ ਫੋਨ ਘੁਮਾਓ ਤੇ ਜਾਣਕਾਰੀ ਪਾਓ। ਹੁਣ ਅਸੀਂ ਤੁਹਾਨੂੰ ਦੱਸਾਂਗੇ ਸਾਰੀ ਲੋਕੇਸ਼ਨ ਵੀ ਤੁਸੀਂ ਪਹੁੰਚਣਾ ਕਿੱਥੇ ਹੈ। ਆਓ ਚੱਲੀਏ ਦੋਸਤੋ।
ਹੁਣ ਅਸੀਂ ਤੁਹਾਨੂੰ ਦੱਸਾਂਗੇ ਜੀ ਸਾਰੀ ਲੋਕੇਸ਼ਨ। ਆ ਹੈ ਜੀ ਚੁਗਲੀ ਘਰ ਵਾਲਾ ਖੂਹ। ਹੁਣ ਆਪਾਂ ਚੁਗਲੀ ਘਰ ਵਾਲੇ ਖੂਹ ਤੋਂ ਇੱਧਰ ਨੂੰ ਚੱਲਾਂਗੇ ਪਿੰਡ ਵਾਲੀ ਸੜਕ ਵੱਲ ਨੂੰ। ਇਹ ਆਪਾਂ ਤੁਰੇ ਚੱਲਾਂਗੇ, ਤੁਰੇ ਚੱਲਾਂਗੇ, ਆ ਸੱਜੇ ਪਾਸੇ ਮੋੜ ਮੁੜ ਗਏ ਜੀ ਆਪਾਂ। ਇਹ ਹੈਗੀ ਆ ਪਿੰਡ ਵਾਲੀ ਸੜਕ, ਫਰਨੀਚਰ ਮਾਰਕਿਟ ਮਾਨਸਾ। ਥੋੜੀ ਜਿਹੀ ਅੱਗੇ ਜਾ ਕੇ ਦੋ ਤਿੰਨ ਦੁਕਾਨਾਂ ਛੱਡ ਕੇ ਸੱਜੇ ਪਾਸੇ ਆ ਆ ਗਿਆ ਜੀ ਜੈ ਵਿਨਾਇਕ ਪੀਵੀਸੀ ਸ਼ੀਟਾਂ ਵਾਲਿਆਂ ਦਾ ਸ਼ੋਰੂਮ। ਇੱਥੋਂ ਤੁਸੀਂ ਦੀਵਾਲੀ ਦੇ ਸ਼ੁਭ ਮੌਕੇ ਤੇ ਡੈਕੋਰੇਸ਼ਨ ਦਾ ਸਾਰਾ ਸਮਾਨ ਲੈ ਸਕਦੇ ਹੋ। ਲੂਵਰ, ਪੀਵੀਸੀ ਸ਼ੀਟਾਂ, ਚਾਰਕੋਲ ਸ਼ੀਟਾਂ, ਯਾਨੀ ਕਿ A to Z variety ਤੁਹਾਨੂੰ ਹੋਲਸੇਲ ਦੇ ਸ਼ੋਰੂਮ ਤੇ ਮਿਲੂਗੀ। ਹੋਲਸੇਲ ਰੇਟਾਂ ਦਾ ਸ਼ੋਰੂਮ ਹੈ ਭਾਈ ਇਹ, ਹੋਲਸੇਲ ਰੇਟਾਂ ਦਾ ਸ਼ੋਰੂਮ, JAI VINAYAK ਪੀਵੀਸੀ ਸ਼ੀਟਾਂ ਦਾ ਸ਼ੋਰੂਮ। ਹੁਣ ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈ, ਹੁਣੇ ਫੋਨ ਘੁਮਾਓ, ਜਾਣਕਾਰੀ ਪਾਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ। ਵੀਡੀਓ ਸ਼ੇਅਰ ਕਰਨ ਵਾਲੇ ਵਾਸਤੇ ਸਪੈਸ਼ਲ ਡਿਸਕਾਊਂਟ ਹੋਰ ਵੀ ਦਿੱਤਾ ਜਾਊਗਾ।